ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਟਾਈਮ ਜਿਹੜਾ ਆ ਭਾਰਤ ਪਾਕਿਸਤਾਨ ਦੇ ਵਿੱਚ ਜਿਹੜਾ ਆ ਬਹੁਤ ਜ਼ਿਆਦਾ ਤਣਾਅ ਵਾਲਾ ਮਾਹੌਲ ਬਣਿਆ ਹੋਇਆ ਹੈ, ਜਿਹਦੇ 'ਚ ਬਹੁਤ ਜ਼ਿਆਦਾ ਜਿਹੜਾ ਆ ਉਹ ਜੰਗ ਦੇ ਜਿਹੜੇ ਨੇ ਉਹ ਅਸਾਰ ਬਣਦੇ ਨਜ਼ਰ ਆ ਰਹੇ ਨੇ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆ ਸਿਵਲੀਅਨ ਵੱਲੋਂ, ਆਮ ਜਨਤਾ ਵੱਲੋਂ ਤੇ ਨਾਲ ਦੀ ਨਾਲ ਕੁਝ ਜਿਹੜੀਆਂ ਨੇ ਸੰਸਥਾਵਾਂ ਨੇ ਔਰ ਸਨਾਤਨ ਜਿਹੜਾ ਆ ਸੇਵਾ ਦਲ ਵੱਲੋਂ ਗੁਰਦਾਸਪੁਰ ਇੱਥੇ ਬਲੱਡ ਕੈਂਪ ਲਗਾਇਆ ਗਿਆ ਆ। ਇਹਨਾਂ ਨੇ ਕਿਹਾ ਆ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਆਪੱਤੀ ਬਣਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਜੇਕਰ ਸਾਡੀ ਆਰਮੀ ਜਾਂ ਸਿਵਲੀਅਨ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਆਫਤ ਬਣਦੀ ਹੈ ਤਾਂ ਉਸ ਸਮੇਂ ਜੇਕਰ ਬਲੱਡ ਦੀ ਲੋੜ ਪੈਂਦੀ ਹੈ ਤੇ ਉਹ ਬਲੱਡ ਹੋਣਾ ਜ਼ਰੂਰੀ ਹੈ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਜਿਹੜਾ ਆ ਬਲੱਡ ਕੈਂਪ ਜਿਹੜਾ ਆ ਉਹ ਲਗਾਇਆ ਗਿਆ ਆ। ਇਸ ਟਾਈਮ ਅਸੀਂ ਜਿਹੜਾ ਆ ਉਹ ਡਿਸਟ੍ਰਿਕਟ ਰੈੱਡ ਕਰਾਸ ਗੁਰਦਾਸਪੁਰ ਦੇ ਵਿੱਚ ਹੈ, ਜਿੱਥੇ ਕਿ ਸਪੈਸ਼ਲੀ ਜਿਹੜਾ ਆ ਰੈੱਡ ਕਰਾਸ ਦੇ ਵਿੱਚ ਜਿਹੜਾ ਅੱਜ ਇੱਥੇ ਬਲੱਡ ਬੈਂਕ ਲੱਗਿਆ ਹੋਇਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬਲੱਡ ਕੈਂਪ ਦੇ ਵਿੱਚ ਬਹੁਤ ਸਾਰੇ ਜਿਹੜੇ ਸੱਜਣ ਨੇ ਉਹ ਇੱਥੇ ਕਰਦੇ ਪਏ ਨੇ, ਬਲੱਡ ਦਿੱਤਾ ਜਾ ਰਿਹਾ। ਸਨਾਤਨ ਸੇਵਾ ਦਲ ਗੁਰਦਾਸਪੁਰ ਵੱਲੋਂ ਸਪੈਸ਼ਲੀ ਜਿਹੜਾ ਆ ਉਹ ਇੱਥੇ ਅੱਜ ਰੈੱਡ ਕਰਾਸ ਦੇ ਵਿੱਚ ਜਿਹੜਾ ਆ ਉਹ ਬਲੱਡ ਦਾ ਜਿਹੜਾ ਆ ਉਹ ਦੇਣ ਦਾ ਜਿਹੜਾ ਆ ਕੀਤਾ ਜਾ ਰਿਹਾ ਆ। ਮੇਨ ਮਕਸਦ ਇਹੀ ਹੈ ਵੀ ਜੇਕਰ ਜੰਗ ਲੱਗਦੀ ਹੈ, ਭਿਆਨਕ ਸਥਿਤੀ ਕੋਈ ਬਣਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਐਸੀ ਸਥਿਤੀ ਦੇ ਵਿੱਚ ਜੇਕਰ ਹਸਪੀਟਲ ਦੇ ਵਿੱਚ ਆਰਮੀ ਜਾਂ ਸਿਵਲੀਅਨ ਕੋਈ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਆਉਂਦਾ ਆ ਤੇ ਉਹਨਾਂ ਨੂੰ ਖੂਨ ਦੀ ਲੋੜ ਪੈਂਦੀ, ਤੇ ਉਸੇ ਖੂਨ ਦੀ ਪੂਰਤੀ ਦੇ ਲਈ ਜਿਹੜਾ ਆ ਫਸਟ ਟਾਈਮ ਜਿਹੜਾ ਪਹਿਲੀ ਵਾਰੀ ਜਿਹੜਾ ਆ ਇਦਾਂ ਦਾ ਉਪਰਾਲਾ ਜਿਹੜਾ ਆ ਉਹ ਕੀਤਾ ਗਿਆ। ਤੇ ਲਗਾਤਾਰ ਦੋਸਤੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਸਾਡੇ ਨਾਲ ਇਸ ਟਾਈਮ ਦਿਨੇਸ਼ ਮੁੰਨਾ ਜੀ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹੁੰਦੇ। ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਦਿਨੇਸ਼ ਕੁਮਾਰ ਮੁੰਨਾ, ਸਨਾਤਨ ਸੇਵਾ ਦਲ ਦਾ ਇੱਕ ਛੋਟਾ ਜਿਹਾ ਸਿਪਾਹੀ ਹਾਂ। ਪਰ ਅੱਜ ਜਿਵੇਂ ਕਿ ਦੇਸ਼ ਸਾਡਾ ਜਿਹੜਾ ਸੰਕਟ ਦੇ ਵਿੱਚ ਹੈ ਬਹੁਤ ਜ਼ਿਆਦਾ, ਤੇ ਸਾਰੀਆਂ ਸਰਕਾਰਾਂ, ਸਾਰਾ ਪ੍ਰਸ਼ਾਸਨ ਇਕਜੁੱਟ ਹੋ ਕੇ ਲੱਗ ਰਿਹਾ ਕਿ ਇੱਕ ਬਿਲਕੁਲ ਕਿ ਪਾਕਿਸਤਾਨ ਨੂੰ ਜਿਹੜਾ ਇੱਕ ਮੂੰਹ ਤੋੜ ਜਿਹੜਾ ਜਵਾਬ ਦੇਣਾ ਅਸੀਂ ਸਾਰਿਆਂ ਰਲ ਮਿਲ ਕੇ। ਇਸ ਕਰਕੇ ਕਿ ਅਸੀਂ ਸਾਡੀ ਸੰਸਥਾ ਨੇ ਇੱਕ ਉਪਰਾਲਾ ਕੀਤਾ ਕਿ ਆਪਣੇ ਰੈੱਡ ਕਰਾਸ ਦੇ ਵਿੱਚ ਆ ਕੇ ਅਸੀਂ ਜਿਹੜਾ ਵਾ ਕਿ ਇਸ ਚੀਜ਼ ਦਾ ਉਪਰਾਲਾ ਕੀਤਾ ਕਿ ਅਸੀਂ ਆਪਣੇ ਜਵਾਨਾਂ ਵਾਸਤੇ, ਆਪਣੇ ਦੇਸ਼ ਵਾਸਤੇ, ਆਪਣੀ ਦੇਸ਼ ਭੂਮੀ ਵਾਸਤੇ ਅਸੀਂ ਇੱਕ ਬਲੱਡ ਜਿਹੜਾ ਦਾਨ ਕੀਤਾ। ਤੇ ਅਸੀਂ ਆਪਣੀ ਸੰਸਥਾ ਵੱਲੋਂ ਕੋਈ ਵੀ ਕਿਸੇ ਚੀਜ਼ ਦੀ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਕਿਸੇ ਵੱਲੋਂ ਵੀ ਕਿਸੇ ਚੀਜ਼ ਦੀ ਵੀ ਲੋੜ ਪਏਗੀ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਸਰਕਾਰਾਂ ਦੇ ਨਾਲ ਅਤੇ ਪ੍ਰਸ਼ਾਸਨ ਦੇ ਨਾਲ ਖੜ੍ਹੇ ਹਾਂ। ਜਿੱਥੋਂ ਤੱਕ ਸਾਡੀ ਲੋੜ ਪਏਗੀ, ਜਿੱਥੇ ਤੱਕ ਸਾਡੇ ਖੂਨ ਦਾ ਕਤਰਾ ਕਤਰਾ ਵੀ ਚਾਹੀਦਾ ਹੋਏਗਾ ਤੇ ਅਸੀਂ ਉਹਨਾਂ ਨੂੰ ਦਿਆਂਗੇ, ਕਿਉਂਕਿ ਇੱਕ ਜਿਹੜਾ ਸਾਡਾ ਸਨਾਤਨ ਸੇਵਾ ਦਲ ਆ, ਉਹ ਇੱਦਾਂ ਦਾ ਦਲ ਆ ਕਿ ਹਰ ਵੇਲੇ ਹਰ ਵਕਤ 24 ਘੰਟੇ ਉਹ ਤਿਆਰ ਆ। ਜਦੋਂ ਪ੍ਰਸ਼ਾਸਨ ਨੂੰ ਲੋੜ ਪੈਂਦੀ ਆ ਜਾਂ ਕਿਸੇ ਨੂੰ ਵੀ ਬੰਦੇ ਨੂੰ ਲੋੜ ਪੈਂਦੀ ਆ, ਆਮ ਪਬਲਿਕ ਨੂੰ ਵੀ ਲੋੜ ਪੈਂਦੀ ਆ, ਅੱਧੀ ਰਾਤ ਨੂੰ ਵੀ ਸਾਡੇ ਜਿਹੜਾ ਕੋਈ ਵੀ ਮੈਂਬਰ ਨੂੰ ਫੋਨ ਆਏ, ਅਸੀਂ ਉਸ ਵੇਲੇ ਬਿਲਕੁਲ ਉੱਥੇ ਹਾਜ਼ਰ ਹੋ ਜਾਂਗੇ।
ਮੁੰਨਾ ਜੀ, ਜਿਵੇਂ ਕਿ ਅੱਜ ਤੁਸੀਂ ਬਲੱਡ ਬੈਂਕ ਲਗਾਇਆ ਹੋਇਆ ਆ ਤੇ ਬਲੱਡ ਵਾਸਤੇ ਜਿਹੜਾ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਕਿ ਵੱਧ ਤੋਂ ਵੱਧ ਬਲੱਡ ਜਿਹੜਾ ਇਕੱਠਾ ਕੀਤਾ ਜਾਏ ਤਾਂ ਕਿ ਲੋੜ ਪੈਣ ਤੇ, ਇਹ ਕਿਵੇਂ ਆਈਡੀਆ?
ਦੇਖੋ ਜੀ, ਕੱਲ੍ਹ ਕੋਈ ਕੰਮ ਸੀਗਾ ਜਦੋਂ ਅਸੀਂ ਪ੍ਰਸ਼ਾਸਨ ADC ਸਾਹਿਬ ਆਪਣੇ ਜਿਹੜੇ ਜਰਨਲ ਨੇ ਉਹਨਾਂ ਕੋਲ ਬੈਠੇ ਦੇ ਸੀਗੇ, ਉੱਥੇ ਇਸ ਚੀਜ਼ ਦੀ ਚਰਚਾ ਹੋਈ ਤੇ ਇੱਕ ਮੇਰੇ 'ਚ ਵੀ ਜਜ਼ਬਾ ਜਾਗਿਆ ਕਿ ਕਿਉਂ ਨਾ ਕਿ ਜਿਹੜੀ ਸਾਡੀ ਸੰਸਥਾ ਵਾ ਉਹ ਵੀ ਇਹ ਚੀਜ਼ ਨੂੰ ਮਤਲਬ ਬਲੱਡ ਦਾਨ ਕਿਉਂ ਨਾ ਕਰ ਸਕੇ। ਇਸ ਕਰਕੇ ਕਿ ਮੈਂ ਕੱਲ੍ਹ ਹੀ ਰਾਤ ਨੂੰ ਜਿਹੜਾ ਆਪਣੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਤੇ ਸਾਡੀ ਸੰਸਥਾ ਦੇ ਮੈਂਬਰ ਆ ਜਿਹੜੇ ਉਸੇ ਵੇਲੇ ਤਿਆਰ ਹੋ ਗਏ, ਉਹਨਾਂ ਨੇ ਮੈਸੇਜ ਪਾਤਾ ਕਿ ਸਾਨੂੰ ਮੁੰਨਾ ਜੀ ਦੱਸੋ ਕਿੰਨੇ ਵਜੇ ਤੇ ਕਿੱਥੇ ਜਾਣਾ। ਅਸੀਂ ਉਸੇ ਵੇਲੇ ਉਹਨਾਂ ਨੂੰ ਰੈੱਡ ਕਰਾਸ ਦਾ ਐਡਰੈਸ ਦਿੱਤਾ ਤੇ ਅੱਜ ਜਿਹੜੇ ਸਾਰੇ ਜਣੇ ਇੱਥੇ ਇਕੱਠੇ ਹੋ ਕੇ ਆ ਕੇ ਬਲੱਡ ਦੀ ਜਿਹੜੀ ਸੇਵਾ ਵਾ ਉਹ ਨਿਭਾ ਰਹੇ ਨੇ।
ਮੁੰਨਾ ਜੀ, ਜਿਹੜੇ ਲੋਕ ਤੁਹਾਨੂੰ ਦੇਖਦੇ ਪਏ ਨੇ ਇਸ ਟਾਈਮ, ਜਿਹੜਾ ਮਾਹੌਲ ਜਿਹੜਾ ਕਾਫੀ ਜ਼ਿਆਦਾ ਭਖਿਆ ਹੋਇਆ ਆ, ਉਹਦੇ 'ਤੇ ਆਮ ਜਨਤਾ ਨੂੰ ਕੀ ਮੈਸੇਜ ਦਿਓ?
ਦੇਖੋ ਜੀ, ਮੈਂ ਆਮ ਜਨਤਾ ਨੂੰ ਕਹਿੰਦਾ ਵਾਂ ਕਿ ਇਹਦੇ ਤੋਂ ਵਧੀਆ ਕੋਈ ਦਾਨ ਨਹੀਂ ਹੈਗਾ। ਜਿਹੜੀ ਆਪਣੀ ਧਰਤੀ ਆ, ਆਪਣੀ ਜਨਮ ਭੂਮੀ ਆ, ਜੇ ਅਸੀਂ ਆਪਣੀ ਭਾਰਤ ਮਾਂ ਦਾ ਜੇ ਕਰਜ਼ਾ ਚੁਕਾਉਣਾ ਵਾ ਤੇ ਅੱਜ ਜੇ ਸਾਡੇ ਪ੍ਰਸ਼ਾਸਨ ਨੂੰ ਜਾਂ ਸਾਡੇ ਜਵਾਨਾਂ ਨੂੰ ਬਲੱਡ ਦੀ ਲੋੜ ਹੈਗੀ ਆ ਤੇ ਅਸੀਂ ਬਲੱਡ ਵਰਗੀ ਕੋਈ ਹੈ ਨਹੀਂ ਆ ਕੋਈ ਉਹੋ ਜਿਹੀ ਸੇਵਾ ਜਿਹੜੀ ਆ ਜਿਹੜੀ ਅਸੀਂ ਕੋਈ ਕਰ ਸਕੀਏ। ਅੱਜ ਅਸੀਂ ਬਲੱਡ ਦੇ ਕੇ ਆਪਣਾ ਜਿਹੜਾ ਇੱਥੋਂ ਦਾ ਜਨਮ ਆ, ਜਿਹੜਾ ਇਸ ਧਰਤੀ ਦੇ ਉੱਤੇ ਅਸੀਂ ਜਨਮ ਲਿੱਤਾ ਵਾ, ਉਹਦਾ ਕਰਜ਼ਾ ਜਿਹੜਾ ਅਸੀਂ ਅਦਾ ਕਰ ਰਹੇ ਹਾਂ। ਅੱਗੇ ਵੀ ਅਸੀਂ ਅਦਾ ਕਰਾਂਗੇ, ਜਿੱਦਾਂ ਦਾ ਮਰਜ਼ੀ ਹੋਏਗਾ, ਸੰਕਟ ਆਏਗਾ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਰਮੀ ਦੇ ਨਾਲ ਵੀ ਖੜਾਂਗੇ, ਪ੍ਰਸ਼ਾਸਨ ਦੇ ਨਾਲ ਵੀ ਖੜਾਂਗੇ।
ਦੋਸਤੋ, ਇਹ ਸੀ ਸਾਡੇ ਨਾਲ ਦਿਨੇਸ਼ ਮੁੰਨਾ ਜੀ, ਜਿਨ੍ਹਾਂ ਨੇ ਬਲੱਡ ਬੈਂਕ ਦੇ ਲਈ ਜਿਹੜਾ ਆ ਅੱਜ ਰੈੱਡ ਕਰਾਸ ਦੇ ਵਿੱਚ ਜਿਹੜਾ ਆ ਬਲੱਡ ਦਾਨ ਲੱਗਿਆ ਹੋਇਆ, ਉੱਥੇ ਖੂਨ ਦਿੱਤਾ ਤੇ ਨਾਲ ਦੀ ਨਾਲ ਇਹਨਾਂ ਨੇ ਕਿਹਾ ਵੀ ਖੂਨ ਕਿਉਂ ਦਿੱਤਾ ਜਾ ਰਿਹਾ ਹੈ, ਕਿਉਂ ਗੱਲਬਾਤ। ਸਾਡੇ ਨਾਲ ਇਸ ਟਾਈਮ ਸੇਵਾ ਦਲ ਗੁਰਦਾਸ ਸਨਾਤਨ ਸੇਵਾ ਦਲ ਤੋਂ ਪ੍ਰਧਾਨ ਜੀ ਵੀ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਵਿਚਾਰ ਆ ਗਿਆ ਵੀ ਬਲੱਡ ਇਕੱਠਾ ਕੀਤਾ ਜਾਏ?
ਦੇਖੋ ਜੀ, ਮਤਲਬ ਸਾਡੀ ਸੁਸਾਇਟੀ ਨੂੰ ਕੱਲ੍ਹ, ਸਾਡੇ ਸਨਾਤਨ ਸੇਵਾ ਦਲ ਨੂੰ ਕੱਲ੍ਹ ਇੱਕ ਨਿਯੋਤਾ ਮਿਲਿਆ ਸੀ ਰੈੱਡ ਕਰਾਸ ਸੁਸਾਇਟੀ ਵੱਲੋਂ। ਅਸੀਂ ਉਸੇ ਵੇਲੇ ਆਪਣੇ ਗਰੁੱਪ 'ਚ ਸਾਰੇ ਜਿੰਨੇ ਵੀ ਟੀਮ ਦੇ ਮੈਂਬਰ ਨੇ, ਉਹਨਾਂ ਨੇ ਆਪਸ 'ਚ ਗੱਲਬਾਤ ਕਰਕੇ ਤੇ ਇਸ ਲਈ ਮਤਲਬ ਵੱਧ ਚੜ੍ਹ ਕੇ ਖੂਨਦਾਨ ਦੇਣ ਦਾ ਸੋਚਿਆ। ਇਸ ਕਰਕੇ ਅਸੀਂ ਸਾਰੇ ਸਵੇਰੇ ਅੱਜ ਪੂਰੀ ਟੀਮ 15-16 ਮੈਂਬਰ ਜਿਹੜੇ ਇੱਥੇ ਆਏ ਨੇ ਬਲੱਡ ਦੇਣ, ਖੂਨਦਾਨ ਕਰਨ, ਕਿਉਂਕਿ ਉਹਨਾਂ ਦੇ ਦਿਲਾਂ 'ਚ ਜਜ਼ਬਾ, ਆਪਣੇ ਦੇਸ਼ ਲਈ ਉਹਨਾਂ ਦੇ ਦਿਲਾਂ 'ਚ ਜਜ਼ਬਾ, ਪਿਆਰ ਆ, ਕਿਉਂਕਿ ਸਾਡੀ ਸੈਨਾ ਨੂੰ ਕਿਸੇ ਵੀ ਵੇਲੇ ਲੋੜ ਪੈ ਸਕਦੀ। ਜੋ ਭਾਰਤ ਪਾਕਿਸਤਾਨ ਦਾ ਤਣਾਅਪੂਰਨ ਸਥਿਤੀ ਚੱਲ ਰਹੀ ਹੈ ਰਾਤ ਤੋਂ, ਉਹਦੇ ਦੌਰਾਨ ਕਿਸੇ ਵੀ ਵੇਲੇ ਮਤਲਬ ਜਿਹੜੇ ਆਪਣੇ ਹਿੰਦੁਸਤਾਨ ਦੀ ਸੈਨਾ ਵਾ, ਉਹਨਾਂ ਨੂੰ ਕਿਸੇ ਵੇਲੇ ਵੀ ਲੋੜ ਪੈ ਸਕਦੀ ਹੈ। ਅਸੀਂ ਅੱਜ ਬਲੱਡ ਇਸ ਪਰਪਸ ਲਈ ਦਿੱਤਾ ਕਿ ਸਾਡੀ ਸੈਨਾ ਨੂੰ ਮਤਲਬ ਕੋਈ ਕਮੀ ਪੇਸ਼ੀ ਨਾ ਰਹੇ ਕਿਸੇ ਗੱਲ ਦੀ। ਅਸੀਂ ਤਨੋਂ ਮਨੋਂ ਦਿਲੋਂ ਮਤਲਬ ਹਰ ਤਰੀਕੇ ਨਾਲ ਉਹਨਾਂ ਨਾਲ ਤਿਆਰ ਹਾਂ। ਕੱਲ੍ਹ ਨੂੰ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਮੈਸੇਜ ਆਉਂਦਾ ਜਾਂ ਸੈਨਾ ਵੱਲੋਂ ਮੈਸੇਜ ਆਉਂਦਾ ਜਾਂ ਭਾਰਤ ਸਰਕਾਰ ਵੱਲੋਂ ਕੋਈ ਮੈਸੇਜ ਆਉਂਦਾ, ਅਸੀਂ ਪੂਰੇ ਤਨੋਂ ਮਨੋਂ ਦਿਲੋਂ ਉਹਨਾਂ ਦਾ ਸਾਥ ਦੇਵਾਂਗੇ।
ਮਤਲਬ ਕੋਈ ਕਿਸੇ ਪਿੱਛੋਂ ਪੱਖੋਂ ਸਾਡਾ ਜਿਹੜਾ ਸਨਾਤਨ ਦੇ ਸੇਵਾ ਦਲ ਆ, ਉਹ ਪਿੱਛੇ ਨਹੀਂ ਹਟੇਗਾ।
ਪ੍ਰਧਾਨ ਜੀ, ਜਿਵੇਂ ਕਿ ਜਨਤਕ ਤੌਰ ਤੇ ਤੁਸੀਂ ਮਤਲਬ ਜਿਹੜਾ ਪ੍ਰਸ਼ਾਸਨ ਦੀ ਜਾਂ ਆਰਮੀ ਦੀ ਸੇਵਾ ਕਰਨ ਦੇ ਲਈ ਸੋਚਿਆ ਆ, ਇਹ ਫਸਟ ਟਾਈਮ ਹੀ ਇਸ ਤਰ੍ਹਾਂ ਦੇਖਣ ਨੂੰ ਮਿਲਿਆ ਆ ਕਿ ਇੱਕ ਜਨਤਾ ਲੈਵਲ ਤੇ ਜਾਂ ਆਪਣੀ ਟੀਮ ਦੇ ਵੱਲੋਂ ਜਿਹੜਾ ਆ ਬਲੱਡ ਦਿੱਤਾ ਜਾ ਰਿਹਾ। ਫਸਟ ਟਾਈਮ ਹੈ ਤੇ ਮੇਰੇ ਖਿਆਲ ਨਾਲ ਪਹਿਲਾ ਹੀ ਕਦਮ ਹੈ ਜਿਹੜਾ ਤੁਹਾਡੇ ਵੱਲੋਂ ਚੁੱਕਿਆ ਜਾ ਰਿਹਾ। ਜਿਹੜੇ ਲੋਕ ਤੁਹਾਨੂੰ ਦੇਖਦੇ ਪਏ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਵੀ ਇਹੀ ਮੈਸੇਜ ਦੇਵਾਂਗਾ ਕਿ ਆਪਣੇ ਦੇਸ਼ ਲਈ ਜਾਨਾਂ ਕੁਰਬਾਨ ਕਰ ਦਿੰਦੇ ਨੇ ਸਾਡੇ ਫੌਜੀ ਭਰਾ। ਕਿਹਨਾਂ ਵਾਸਤੇ? ਸਾਡੀ ਸੇਫਟੀ ਵਾਸਤੇ। ਬਾਰਡਰ 'ਤੇ ਉਹ ਬੈਠੇ ਰਹਿੰਦੇ 24 ਘੰਟੇ, ਕਿਹਨਾਂ ਵਾਸਤੇ? ਸਾਡੇ ਦੇਸ਼ ਵਾਸਤੇ, ਦੇਸ਼ ਵਾਸੀਆਂ ਵਾਸਤੇ। ਤੇ ਜਦੋਂ ਸਾਡੀ ਸੈਨਾ ਨੂੰ ਜ਼ਰੂਰਤ ਪਏ ਜਾਂ ਪੈਂਦੀ ਹੈ ਜਾਂ ਮੌਕੇ 'ਤੇ ਪੈ ਜਾਂਦੀ ਹੈ ਜਾਂ ਆਉਣ ਵਾਲੇ ਦਿਨਾਂ 'ਚ ਪੈਂਦੀ ਹੈ, ਅਸੀਂ ਸਨਾਤਨ ਸੇਵਾ ਦਲ ਵੱਲੋਂ ਇਹੀ ਮੈਸੇਜ ਸਾਰਿਆਂ ਨੂੰ ਦਿੰਦੇ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲਓ। ਬਲੱਡ ਦੀ ਲੋੜ ਪੈਂਦੀ ਹੈ, ਬਲੱਡ ਦਿਓ। ਕੋਈ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਪੈਂਦੀ, ਖਾਣ ਪੀਣ ਦੀ ਚੀਜ਼ਾਂ ਦੀ ਲੋੜ ਦਿਓ। ਜਾਂ ਉਹਨਾਂ ਨੂੰ ਸ਼ੈਲਟਰ ਦੇਣ ਦੀ ਲੋੜ ਪੈਂਦੀ, ਉਹ ਦਿਓ। ਮਤਲਬ ਹਰ ਤਰ੍ਹਾਂ ਨਾਲ ਮਤਲਬ ਆਪਣੀ ਭਾਰਤੀ ਸੈਨਾ ਦਾ, ਆਪਣੇ ਹਿੰਦੁਸਤਾਨ ਦਾ ਸਾਥ ਦਿਓ।
ਪ੍ਰਧਾਨ ਜੀ, ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜਾ ਆ ਮਾਹੌਲ ਕਿਵੇਂ ਦਾ ਲੱਗਦਾ ਪਿਆ?
ਮਾਹੌਲ ਦੇਖੋ ਜੀ, ਮਾਹੌਲ ਤੇ ਤਣਾਅਪੂਰਨ ਹੀ ਹੈ ਰਾਤ ਦਾ ਹੋ ਗਿਆ ਦਾ, ਕਿਉਂਕਿ ਜਦੋਂ ਪਾਕਿਸਤਾਨ ਨੇ ਹਮਲਾ ਕੀਤਾ, ਉਹਨਾਂ ਨੇ ਮਿਜ਼ਾਈਲਾਂ ਸੁੱਟੀਆਂ, ਪਰ ਸਾਡੇ ਭਾਰਤੀ ਸੈਨਾ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ। ਦਹਿਸ਼ਤ ਤੇ ਜ਼ਰੂਰ ਪਿੰਡਾਂ 'ਚ ਵੀ ਹੈਗੀ, ਸ਼ਹਿਰਾਂ 'ਚ ਵੀ ਹੈਗੀ ਹੈ, ਕਿਉਂਕਿ ਰਾਤ ਬੰਬਾਂ ਦੀਆਂ ਆਵਾਜ਼ਾਂ ਵੀ ਸੁਣਨ ਨੂੰ ਮਿਲੀਆਂ। ਇਸ ਕਰਕੇ ਡਰਨ ਦੀ ਪਰ ਕੋਈ ਲੋੜ ਨਹੀਂ, ਕਿਉਂਕਿ ਸਾਡੀ ਸੈਨਾ ਨੇ ਸਾਡੀ ਰੱਖਿਆ ਕਰਨੀ ਹੈ ਔਰ ਸਾਡੀ ਸੈਨਾ ਤੇ ਸਾਨੂੰ ਪੂਰਾ ਮਾਣ, ਆਪਣੇ ਹਿੰਦੁਸਤਾਨ ਤੇ ਪੂਰਾ ਮਾਣ ਹੈ।
ਸਾਨੂੰ ਸਾਡੀ ਸੈਨਾ ਦੇ ਉੱਤੇ ਪੂਰਾ ਮਾਣ ਆ, ਕਿਉਂਕਿ ਪਾਕਿਸਤਾਨ ਨੇ ਬਹੁਤ ਵੱਡਾ ਹਮਲਾ ਕੀਤਾ, ਪਰ ਪੂਰੇ ਦਾ ਪੂਰਾ ਹਮਲਾ ਜਿਹੜਾ ਆ ਉਹ ਨਸ਼ਟ ਕਰ ਦਿੱਤਾ। ਬਹੁਤ ਸਾਰੇ ਡਰੋਨ ਤੇ ਬਹੁਤ ਸਾਰੀਆਂ ਜਿਹੜੀਆਂ ਮਿਜ਼ਾਈਲਾਂ ਨੇ ਉਹ ਹਵਾ ਦੇ ਵਿੱਚ ਜਿਹੜੀਆਂ ਨੇ ਨਸ਼ਟ ਕਰ ਦਿੱਤੀਆਂ ਤੇ ਧਰਤੀ ਤੱਕ ਉਹਨਾਂ ਨੂੰ ਆਉਣ ਹੀ ਨਹੀਂ ਦਿੱਤਾ। ਇਸੇ ਤਰ੍ਹਾਂ ਜਿਹੜਾ ਆ ਉਹ ਉਹਨਾਂ ਨੇ ਜਜ਼ਬਾ ਵਿਖਾਉਂਦੇ ਹੋਏ ਆਪਣੇ ਆਪ ਨੂੰ ਪੂਰੀ ਤਰ੍ਹਾਂ ਜਿਹੜਾ ਆ ਉਹ ਸਾਬਤ ਕਰ ਦਿੱਤਾ ਕਿ ਆਰਮੀ ਸਾਡੀ ਜਿਹੜੀ ਹੈ ਉਹ ਪੂਰੇ ਤਰੀਕੇ ਦੇ ਨਾਲ ਆਪਣੇ ਵੱਲੋਂ ਜਿਹੜੀ ਤਿਆਰੀ ਕਰਕੇ ਬੈਠੀ ਹੋਈ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ। ਤੇ ਦੋਸਤੋ, ਨਾਲ ਦੀ ਨਾਲ ਹੀ ਸਾਡੇ ਨਾਲ ਹੋਰ ਵੀ ਦਰਸ਼ਕ ਜਿਹੜੇ ਨੇ ਜੁੜੇ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਭਾਜੀ, ਬਲੱਡ ਦੇ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਜੀ, ਮੈਂ ਸਭ ਤੋਂ ਪਹਿਲੇ ਤਾਂ ਇਹੀ ਕਹਿਣਾ ਚਾਹਾਂਗਾ ਵੀ ਦੇਸ਼ ਆਪਣਾ ਹੈ ਔਰ ਦੇਸ਼ ਦੀ ਜ਼ਰੂਰਤ ਇਸ ਟਾਈਮ ਇਹ ਹੈ ਵੀ ਉਹਨਾਂ ਦਾ ਮਨੋਬਲ ਵਧਾਉਣ ਲਈ ਸਾਥ ਰਹੋ। ਜਿਸ ਤਰ੍ਹਾਂ ਕਿ ਸਾਨੂੰ ਮੈਸੇਜ ਮਿਲਿਆ ਵੀ ਬਲੱਡ ਡੋਨੇਸ਼ਨ ਕੈਂਪ ਲੱਗਣਾ, ਔਰ ਮੈਂ ਦੇਖ ਰਿਹਾ ਵੀ ਸਾਡੇ ਸਾਰੇ ਹੀ ਮੈਂਬਰ ਸਨਾਤਨ ਸੇਵਾ ਦਲ ਦੇ ਆਪਣੇ ਆਪ ਨੂੰ ਇਹ ਕਹਿ ਰਿਹਾ ਵੀ ਹਾਂ, ਮੇਰੇ ਤੋਂ ਵੀ ਲੈ ਲਓ, ਮੇਰੇ ਤੋਂ ਵੀ ਲੈ ਲਓ। ਕੋਈ ਬਿਮਾਰ ਪਰਸਨ ਆ, ਉਹ ਵੀ ਇਹੀ ਕਹਿ ਰਿਹਾ ਵੀ ਨਹੀਂ, ਮੈਂ ਵੀ ਬਲੱਡ ਦੇਣ ਨੂੰ ਤਿਆਰ ਹਾਂ। ਜਜ਼ਬਾ ਮੈਂ ਦੇਖ ਰਿਹਾ ਹਾਂ ਵੀ ਜਨਤਾ ਦੇ ਵਿੱਚ ਇੰਨਾ ਜ਼ਿਆਦਾ ਹੈ, ਕਿਉਂਕਿ ਅਤੀ ਹੋ ਚੁੱਕੀ ਹੈ। ਮਤਲਬ ਕਿ ਜਿਹਨੂੰ ਕਹਿੰਦੇ ਵੀ ਇੱਕ ਪਾਣੀ ਦਾ ਜਿਹੜਾ ਉਬਾਲ ਹੈ ਨਾ, ਉਹ ਇੱਕ ਜੱਗ ਦੇ ਵਿੱਚ ਜੇ 5 ਗਲਾਸ ਪੈਂਦਾ ਨਾ, ਛੇਵਾਂ ਗਲਾਸ ਪਾਓਗੇ ਤਾਂ ਬਾਹਰ ਆ ਜਾਏਗਾ। ਇਸ ਟਾਈਮ ਅਸੀਂ ਇਹੀ ਕਹਾਂਗੇ ਵੀ ਮੋਦੀ ਜੀ आगे बढ़ो, हम आपके साथ हैं, जैसे भी हो, जो भी है, अभी नहीं तो कभी नहीं। भारत माता की जय, जय हिंद, वंदे मातरम।
ਬਹੁਤ ਵਧੀਆ ਜੀ, ਜੋਸ਼ ਤਕਰੀਬਨ ਤਕਰੀਬਨ ਜਿਹੜਾ ਆ ਉਹ ਦੇਖਣ ਨੂੰ ਮਿਲਦਾ ਪਿਆ ਆ। ਬਹੁਤ ਸਾਰੇ ਜੋਸ਼ੀਲੇ ਲੋਕ ਜਿਹੜੇ ਨੇ ਇੱਥੇ ਮਿਲਦੇ ਪਏ ਨੇ। ਸਾਡੇ ਨਾਲ ਹੋਰ ਵੀ ਸਾਥੀ ਜਿਹੜੇ ਨੇ ਉਹ ਬਲੱਡ ਦੇ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ?
ਕੁਛ ਨਹੀਂ ਸਰ, ਦੇਸ਼ ਸੇਵਾ ਦੇ ਲਈ ਬਲੱਡ ਡੋਨੇਸ਼ਨ ਦਾ ਕੈਂਪ ਲੱਗਿਆ ਅੱਜ, ਉਹੀ ਅਸੀਂ ਕਰ ਰਹੇ ਹਾਂ ਜੀ ਦੇਸ਼ ਸੇਵਾ ਲਈ, ਤਾਂ ਕਿ ਸਾਡੇ ਅੱਗੇ ਜ਼ਰੂਰਤ ਪਏ ਜਿਹਨਾਂ ਨੂੰ ਵੀ, ਇਸ ਕਰਕੇ ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ, ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਬਲੱਡ ਦੇਣ ਦੇ ਲਈ ਬਹੁਤ ਵੱਡਾ ਜਜ਼ਬਾ ਜਿਹੜਾ ਦੇਖਿਆ ਜਾ ਰਿਹਾ ਕਿ ਇਸ ਟਾਈਮ ਜਿਹੜੀ ਸਿਚੁਏਸ਼ਨ ਹੈ ਉਹ ਕਾਫੀ ਜ਼ਿਆਦਾ ਤਣਾਅਪੂਰਨ ਹੈ ਤੇ ਉਸ ਸਿਚੁਏਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਲੋਕ ਜਿਹੜੇ ਆ ਰੈੱਡ ਕਰਾਸ ਦੇ ਵਿੱਚ ਜਿਹੜਾ ਆ ਖੂਨਦਾਨ ਕਰਦੇ ਨਜ਼ਰ ਆ ਰਹੇ ਨੇ ਤੇ ਖੂਨਦਾਨ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਤਾਂ ਕਿ ਸਮੇਂ ਸਿਰ ਜੇਕਰ ਜ਼ਰੂਰਤ ਪੈਂਦੀ ਹੈ ਤੇ ਬਲੱਡ ਦੀ ਕਿਤੇ ਨਾ ਕਿਤੇ ਕੋਈ ਕਮੀ ਨਾ ਆਵੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।